ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਔਰੰਗਜ਼ੇਬ ਨੂੰ ਸੰਬੋਧਿਤ ਹੋ ਕੇ ਕਹਿੰਦੇ ਆ, ਕਹਿੰਦੇ ਔਰੰਗਜ਼ੇਬ, ਆ ਜਲਾਦ ਤੇਰਾ ਵੀ ਤਲਵਾਰ ਚੁੱਕੀ ਫਿਰਦਾ, ਪਰ ਇੱਕ ਗੱਲ ਮੈਂ ਤੈਨੂੰ ਦੱਸਣੀ ਹੈ। ਉਹ ਕਹਿੰਦਾ ਜੀ ਦੱਸੋ। ਕਹਿੰਦੇ ਇੱਕ ਦੋ ਤੇਗਾਂ ਤਲਵਾਰਾਂ ਦੀ ਗੱਲ ਛੱਡ, ਭਾਵੇਂ ਸੈਂਕੜੇ ਤੇਗਾਂ ਚੁੱਕੀ ਫਿਰ, ਸੈਂਕੜੇ ਤਲਵਾਰਾਂ ਚੁੱਕੀ ਫਿਰ, ਪਰ ਔਰੰਗਜ਼ੇਬ ਇਹ ਤੈਨੂੰ ਕਦੀ ਚੇਤਾ ਨਾ ਭੁੱਲੇ ਕਿ ਮੇਰਾ ਨਾਮ ਤੇਗ ਤੋਂ ਸ਼ੁਰੂ ਹੁੰਦਾ ਵਾ। ਤੂੰ ਕਿਹੜੀਆਂ ਤੇਗਾਂ ਦੀ ਗੱਲ ਕਰਦਾ, ਤੂੰ ਕਿਹੜੀਆਂ ਤਲਵਾਰਾਂ ਦੀ ਗੱਲ ਕਰਦਾ? ਮੇਰਾ ਨਾਮ ਮੇਰੇ ਬਾਪੂ ਨੇ ਤੇਗ ਤੋਂ ਸ਼ੁਰੂ ਕੀਤਾ ਵਾ ਤੇ ਨਾਲ ਉਹਦੇ ਬਹਾਦਰ ਸ਼ਬਦ ਲਾ ਦਿੱਤਾ, ਤੇਗ ਬਹਾਦਰ। ਦੂਸਰੀ ਗੱਲ ਔਰੰਗਜ਼ੇਬ, ਤੈਨੂੰ ਇਸ ਗੱਲ ਦਾ ਪਤਾ ਵੀ ਜਿਹੜਾ ਤੇਰਾ ਬਾਪ ਸੀ ਸ਼ਾਹਜਹਾਨ, ਉਹ ਮੇਰੇ ਬਾਪ ਦੇ ਉੱਤੇ ਵੀ ਆਪਣੀਆਂ ਤੇਗਾਂ ਪਰਖਦਾ ਰਿਹਾ ਤੇ ਚਾਰ ਜੰਗਾਂ ਤੇਰੇ ਬਾਪ ਦੀਆਂ। ਔਰੰਗਜ਼ੇਬ ਦਾ ਬਾਪ ਹੈ ਸ਼ਾਹਜਹਾਨ। ਔਰੰਗਜ਼ੇਬ ਨੂੰ ਕਹਿੰਦੇ ਔਰੰਗਜ਼ੇਬ ਤੇਰੇ ਬਾਪ ਦੀਆਂ ਚਾਰ ਜੰਗਾਂ ਮੇਰੇ ਬਾਪ ਗੁਰੂ ਹਰਗੋਬਿੰਦ ਸਾਹਿਬ ਨਾਲ ਹੋਈਆਂ ਆ, ਤੇ ਤੈਨੂੰ ਇਸ ਗੱਲ ਦਾ ਪਤਾ ਕਿ ਚਾਰੇ ਦੀਆਂ ਚਾਰੇ ਜੰਗਾਂ ਵਿੱਚ ਤੇਰੇ ਬਾਪ ਨੂੰ ਹਾਰਨਾ ਪਿਆ ਆ। ਕਿਹੜੀਆਂ ਤੇਗਾਂ ਚੁੱਕੀ ਫਿਰਦਾ ਤੂੰ ਅੱਜ, ਕਿਹੜੀਆਂ ਤਲਵਾਰਾਂ ਚੁੱਕੀ ਫਿਰਦਾ? ਤੀਸਰੀ ਗੱਲ ਹੋਰ, ਔਰੰਗਜ਼ੇਬ ਕਹਿੰਦਾ ਜੀ ਉਹ ਕਿਹੜੀ? ਮਹਾਰਾਜ ਕਹਿੰਦੇ ਇੱਕ ਤੇਗ ਚਲਾਉਣ ਵਾਲਾ ਅਜੇ 9 ਸਾਲ ਦੀ ਉਮਰ ਦਾ ਵਾ, ਉਹ ਵੀ ਮੈਂ ਅਨੰਦਪੁਰ ਸਾਹਿਬ ਬਿਠਾ ਆਇਆ ਤੇ ਉਹਦੇ ਹੱਥ ਵਿੱਚ ਵੀ ਮੈਂ ਤੇਗ ਫੜਾ ਆਇਆ। ਚੌਥੀ ਗੱਲ ਔਰੰਗਜ਼ੇਬ, ਤੈਨੂੰ ਇਸ ਗੱਲ ਦਾ ਸ਼ਾਇਦ ਪਤਾ ਨਾ ਹੋਵੇ, ਚੇਤਾ ਭੁੱਲ ਗਿਆ ਹੋਵੇ ਕਿ ਧਰਮ ਵਾਸਤੇ ਮਰਨਾ, ਸੱਚ ਵਾਸਤੇ ਕੁਰਬਾਨ ਹੋਣਾ, ਇਹ ਮੇਰੇ ਦਾਦੇ ਤੋਂ ਚੱਲਦਾ ਆਇਆ ਆ। ਪੰਜਵਾਂ ਪਾਤਸ਼ਾਹ ਤੇ ਨੌਵਾਂ ਪਾਤਸ਼ਾਹ ਦਾਦਾ ਪੋਤਾ ਵਾ, ਇਹ ਵੀ ਧਿਆਨ ਰੱਖਣਾ। ਗੁਰੂ ਅਰਜਨ ਦੇਵ ਗੁਰੂ ਤੇਗ ਬਹਾਦਰ ਦੇ ਦਾਦਾ ਜੀ ਆ। ਕਹਿਣ ਲੱਗੇ ਧਰਮ ਵਾਸਤੇ ਮਰਨਾ, ਧਰਮ ਵਾਸਤੇ ਸ਼ਹੀਦ ਹੋਣਾ ਮੇਰੇ ਦਾਦੇ ਤੋਂ ਚੱਲਦਾ ਆਇਆ। ਪਹਿਲਾਂ ਮੇਰਾ ਦਾਦਾ ਸ਼ਹੀਦ ਹੋਇਆ, ਅੱਜ ਮੈਂ ਸੀਸ ਕਟਵਾਉਂਗਾ ਗੁਰੂ ਅਰਜਨ ਦਾ ਪੋਤਾ। ਤੇ ਤੈਨੂੰ ਔਰੰਗਜ਼ੇਬ ਇੱਕ ਹੋਰ ਗੱਲ ਦੱਸਦਾ, ਭਾਵੇਂ ਮੇਰਾ ਆਪਣਾ ਪੁੱਤ ਅਜੇ 9 ਸਾਲ ਦਾ ਅਨੰਦਪੁਰ ਦੀ ਧਰਤੀ ਤੇ ਬੈਠਾ, ਜੇ ਮੈਂ ਗੁਰੂ ਅਰਜਨ ਦਾ ਪੋਤਾ, ਉਹ ਮੇਰਾ ਦਾਦਾ, ਉਹਨੇ ਸ਼ਹਾਦਤ ਦਾ ਜਾਮ ਪੀਤਾ, ਅੱਜ ਗੁਰੂ ਅਰਜਨ ਦੇਵ ਦਾ ਪੋਤਰਾ ਸ਼ਹੀਦ ਹੋਊਗਾ। ਭਾਵੇਂ ਮੇਰਾ ਆਪਣਾ ਪੁੱਤ 9 ਸਾਲ ਦਾ, ਅੱਗੇ ਮੇਰੇ ਪੋਤਰੇ ਵੀ ਤਿਆਰ ਬਰ ਤਿਆਰ ਰਹਿਣਗੇ, ਮੇਰੇ ਪੋਤੇ ਵੀ। ਇਹ ਉਹਨੇ ਸੀਸ ਕਟਵਾਉਣ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਨੇ ਕਿਹਾ ਸੀ। ਇੱਕ ਵਿਦਵਾਨ ਨੇ ਚਾਰ ਲਾਈਨਾਂ ਕਾਵ ਰਚਨਾ ਵਿੱਚ ਲਿਖੀਆਂ, ਪਤਾ ਕੀ ਲਿਖਿਆ ਜੀ? ਗੁਰੂ ਤੇਗ ਬਹਾਦਰ ਮਹਾਰਾਜ ਦੇ ਬੋਲ, ਕਹਿੰਦੇ ਮੈਂ ਵੀ ਤੇਗ ਹਾਂ, ਪਕੜ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਔਰੰਗਜ਼ੇਬ ਨੂੰ ਕਹਿੰਦੇ, ਕਹਿੰਦੇ ਮੈਂ ਵੀ ਤੇਗ ਹਾਂ, ਪਕੜ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਉਹ ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਜਦੋਂ ਦੇਖੀਆਂ ਸੀ ਪਿਤਾ ਦੀਆਂ ਦੋ ਤੇਗਾਂ। ਮੇਰੇ ਪਿਤਾ ਦੇ ਕੋਲ ਕਿੰਨੀਆਂ ਤੇਗਾਂ ਸੀ? ਦੋ, ਇੱਕ ਮੀਰੀ ਦੀ, ਇੱਕ ਪੀਰੀ ਦੀ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਜਦੋਂ ਦੇਖੀਆਂ ਸੀ ਪਿਤਾ ਦੀਆਂ ਦੋ ਤੇਗਾਂ। ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਦੀ ਅਣਖ ਬਹਾਦਰੀ ਤੇ ਉਹ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ। ਅਜੇ ਬਾਜਾਂ ਵਾਲਾ ਦਾਤਾ ਅਨੰਦਪੁਰ ਸਾਹਿਬ 9 ਸਾਲ ਦੀ ਉਮਰ 'ਚ ਗੁਰਤਾ ਗੱਦੀ ਤੇ ਬੈਠਾ। ਗੁਰੂ ਤੇਗ ਬਹਾਦਰ ਆਪਣੇ ਸ਼ਹੀਦ ਹੋਣ ਤੋਂ ਪਹਿਲਾਂ, ਸੀਸ ਕਟਵਾਉਣ ਤੋਂ ਪਹਿਲਾਂ ਇਹ ਗੱਲ ਕਹਿ ਰਹੇ ਆ। ਪਤਾ ਕੀ ਕਹਿੰਦੇ? ਬਾਜਾਂ ਵਾਲੇ ਦੀਆਂ ਤੇਗਾਂ ਦੀ ਫਿਰ ਬਾਤ ਪਾਉਂਦੇ ਆ ਨੌਵੇਂ ਗੁਰਦੇਵ। ਕਹਿੰਦੇ ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ, ਮੇਰੇ ਬੇਟੇ ਗੋਬਿੰਦ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੇਗੀ ਤੇਰੀਆਂ ਖੋਹ ਤੇਗਾਂ। ਔਰੰਗਜ਼ੇਬ, ਮੇਰਾ ਬੇਟਾ ਜਿਹੜਾ ਤੇਗ ਚਲਾਊਗਾ, ਉਹਦੀ ਤੇਗ ਵਿੱਚੋਂ ਜਿਹੜਾ ਖਾਲਸਾ ਨਿਕਲੇਗਾ, ਉਹਦੀ ਇੱਕ ਇੱਕ ਤੇਗ ਦੇ ਅੱਗੇ ਤੇਰੀਆਂ 10-10 ਲੱਖ ਫੌਜ ਦੀਆਂ ਤਲਵਾਰਾਂ ਖੁੰਡੀਆਂ ਹੋ ਜਾਇਆ ਕਰਨਗੀਆਂ।